ਤਾਂ ਝੋਟੀ ਚੰਗੀ ਆ ਸੱਜਣੋ, ਜੇ ਗੱਲ ਕਰ ਲੈਣਾ ਨੀਲੀ ਰਾਵੀ ਦਾ ਨਿਸ਼ਾਨੀਆਂ ਵੀ ਕਵਰ ਕਰਦੀ ਆ ਸਾਰੀਆਂ। ਤੇ ਮੇਨ ਗੱਲ ਆ ਯਾਰ ਜਿਹੜੀ ਰੋਡੇ ਪਿੰਡ ਦੇ ਵਿੱਚ ਨੀਲੀ ਦਾ ਗੜ੍ਹ ਹੈ, ਜਿੱਥੋਂ ਇਹ ਝੋਟੀ ਬਾਈ ਪਿਛਲੇ ਸੂਏ ਲੈ ਕੇ ਆਇਆ ਸੀ। ਤੇ ਥਣ ਥਣੌਟ ਵੀ ਚੰਗਾ ਲੱਗਿਆ ਤੇ ਲੇਵੇ ਲੂਵੇ ਦੀ ਵੀ ਗੱਲਬਾਤ ਕਰ ਲਾਂ ਬਾਈ, ਜੇ ਲੇਵਾ ਲੂਵਾ ਵੀ ਚੰਗਾ ਬਣਾਉਂਦੀ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਾਈ ਆਪਾਂ ਜੇ ਗੱਲ ਕਰ ਲਈਏ ਨਾ, ਆਪਾਂ ਆਪਣੇ ਜ਼ਿਲ੍ਹੇ ਚੋਂ ਬਣਾਉਣ ਲੱਗੇ ਆ। ਆਪਾਂ ਬਣਾਉਣ ਲੱਗੇ ਆ ਅੱਜ ਦੀ ਵੀਡੀਓ ਦਸ਼ਮੇਸ਼ ਨਗਰ ਤੋਂ, ਨੇੜੇ ਰਹਿ ਜਾਂਦਾ ਬਾਈ ਇਹਨੂੰ ਬਹਾਦਰਪੁਰ, ਬਰੇਟਾ ਸ਼ਹਿਰ ਵੀ ਨੇੜੇ ਰਹਿ ਜਾਂਦਾ। ਤੇ ਜੇ ਗੱਲ ਕਰ ਲਾਂ ਡਸਕਾ ਪਿੰਡ ਆ ਜਿਹੜਾ ਬਾਈ 2-2.5 ਕਿਲੋਮੀਟਰ ਉਹ ਰਹਿ ਜਾਂਦਾ ਤੇ ਤਹਿਸੀਲ ਬਾਈਆਂ ਨੂੰ ਪੈ ਜਾਂਦੀ ਆ ਲਹਿਰਾ ਗਾਗਾ ਤੇ ਜ਼ਿਲ੍ਹਾ ਰਹਿ ਜਾਂਦਾ ਸੰਗਰੂਰ। ਕਿਉਂਕਿ ਜਾਨਵਰ ਦਿਖਾਊਂਗਾ ਇੱਕ, ਦਿਖਾਊਂਗਾ ਇੱਕੇ ਟੌਪ ਕੁਆਲਿਟੀ ਦਾ, ਦੂਜਾ ਸੂਆ ਸੂੰਦੀ ਆ, ਪਿਓਰ ਨੀਲੀ ਰਾਵੀ ਦੀ ਝੋਟੀ ਆ, ਚੰਗੇ ਇਲਾਕੇ ਚੋਂ ਬਾਈ ਹੁਣੀ ਲੈ ਕੇ ਵੀ ਆਏ ਤੇ ਇਹਨੂੰ ਬਾਈ ਹੋਰਾਂ ਨੇ ਤਿਆਰ ਕਰੀ ਆ। ਕਿਉਂਕਿ ਪਿਛਲੇ ਸੂਏ ਜੇ ਮੈਂ ਗੱਲ ਕਰ ਲਾਂ ਬਾਈ ਹੋਰੀ ਲੈ ਕੇ ਆਏ ਤੇ ਬੱਚੇ ਬਾਈ ਹੋਰੀ ਜਿਵੇਂ ਦੱਸਿਆ ਬਾਈ ਹੋਰਾਂ ਨੇ ਜਾਣਕਾਰੀ ਮੁਤਾਬਕ ਵੀ ਬੱਚੇ ਬਾਹਰ ਨੇ, ਦੋਏ ਜਾਣੇ ਰਹਿੰਦੇ ਨੇ, ਥੋੜਾ ਸਾਂਭ ਸੰਭਾਲ ਦੀ ਦਿੱਕਤ ਆ, ਉਹਦੇ ਕਰਕੇ ਬਾਈ ਕਹਿੰਦਾ ਝੋਟੀ ਸੇਲ ਕਰਨੀ ਆ। ਉਦਾਂ ਠੰਡੀ ਸੀਲ ਪੂਰੀ ਆ। ਤੇ ਬਾਕੀ ਜਿਹੜਾ ਇਹਦੇ ਸੀਮਨ ਲੱਗਿਆ, ਸੀਮਨ ਵੀ ਚੰਗਾ ਲੱਗਿਆ, ਮੇਰਾ ਖਿਆਲ ਆ ਹਰੀਕਿਆਂ ਵਾਲੇ ਡਾਇਮੰਡ ਦਾ ਸੀਮਨ ਲੱਗਿਆ, ਉਹਦਾ ਸਟਰਾ ਵੀ ਬਾਈ ਕੋਲ ਸਾਂਭਿਆ ਹੋਇਆ। ਤੇ ਬਾਕੀ ਯਾਰ ਜਿਹੜਾ ਸੱਜਣ ਲੈਣ ਆਊਗਾ ਉਹਨੂੰ ਬਾਈ ਕਹਿੰਦਾ ਆਪਾਂ ਸਟਰਾ ਦਿਖਾ ਵੀ ਦੇਵਾਂਗੇ ਤੇ ਤਸੱਲੀ ਵੀ ਕਰਾ ਦਾਂਗੇ। ਤੇ ਬਾਕੀ ਆ ਜਾਓ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਝੋਟੀ ਵੀ ਦਿਖਾਵਾਂਗੇ ਤੋਰ ਕੇ। ਆ ਜਾਓ ਜੀ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਠੀਕ ਠਾਕ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਆ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਹੈ ਜੀ ਬਲਜਿੰਦਰ ਸਿੰਘ, ਦਸ਼ਮੇਸ਼ ਨਗਰ ਡਸਕਾ।
ਬਲਜਿੰਦਰ ਸਿੰਘ, ਠੀਕ ਹੈ ਜੀ। ਤਹਿਸੀਲ ਲਹਿਰਾ ਗਾਗਾ ਜੀ, ਆ ਜ਼ਿਲ੍ਹਾ ਸੰਗਰੂਰ ਰਹਿ ਜਾਂਦਾ, ਨੇੜੇ ਮੇਰਾ ਖਿਆਲ ਆ ਬਰੇਟਾ ਮੰਡੀ ਵੀ ਰਹਿ ਜਾਂਦਾ ਜੀ।
ਲਹਿਰਾ ਗਾਗਾ ਜੀ। ਇਹ ਬਹਾਦਰਪੁਰ ਤੋਂ 3 ਕਿਲੋਮੀਟਰ, 4 3 ਕਿਲੋ 3.5 ਕਿਲੋਮੀਟਰ ਹੈ ਜੀ, ਤੇ ਡਸਕੇ ਤੋਂ 2.5 ਕਿਲੋਮੀਟਰ ਹੈ ਜੀ।
ਠੀਕ ਹੈ ਜੀ ਗੱਲ।
ਹਾਂਜੀ,
ਤੇ ਆ ਗਿਆ ਸੰਗਰੂਰ ਜ਼ਿਲ੍ਹਾ ਆਪਣਾ।
ਸੰਗਰੂਰ ਜ਼ਿਲ੍ਹਾ ਜੀ।
ਠੀਕ ਹੈ ਗੱਲ। ਲੈ ਤਰਸ ਇੱਕ ਵਾਰੀ ਝੋਟੀ ਤੇ ਮਾਰਦੇ ਕੈਮਰਾ, ਥੋੜਾ ਜਿਹਾ ਡਰਦੀ ਜ਼ਰੂਰ ਆ ਸੱਜਣੋ, ਕਿਉਂਕਿ ਢਾਣੀ ਜੀ ਚ ਬੈਠੇ ਨੇ ਬਾਈ, ਖੇਤਾਂ 'ਚ ਘਰ ਆ, ਉਹਦੇ ਕਰਕੇ ਥੋੜਾ ਸਾਡੇ ਤੋਂ ਡਰਦੀ ਜ਼ਰੂਰ ਆ, ਪਰ ਝੋਟੀ ਚੰਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਜਾਂਦੀ ਆ। ਸੂਆ ਬਾਈ ਜੀ ਕਿਹੜਾ ਸੂੰਦੀ ਆ ਇਹ?
ਦੂਜਾ ਸੂਆ ਸੂਆ ਜੀ,
ਦੂਜਾ ਸੂਆ ਸੂੰਦੀ ਆ। ਪਹਿਲਣ ਆਪਾਂ ਲੈ ਕੇ ਆਏ ਤੇ ਹਨਾ, ਆ ਕਿਹੜੇ ਇਲਾਕੇ ਚ ਲਿਆਏ ਤੇ ਆਪਾਂ ਇਹ?
ਪਹਿਲਾਂ ਲੈ ਕੇ ਆਏ ਜੀ। ਇਹ ਆਪਾਂ ਸੰਤ ਜਰਨੈਲ ਸਿੰਘ ਪਿੰਡ ਵਾਲੇ ਦੇ ਪਿੰਡੋਂ ਲੈ ਕੇ ਆਏ ਜੀ, ਰੋਡੇ ਪਿੰਡ ਰੋਡੇ ਤੋਂ।
ਅੱਛਾ, ਰੋਡੇ ਪਿੰਡ ਤੋਂ ਲੈ ਕੇ ਆਏ।
ਹਾਂਜੀ,
ਬਾਕੀ ਸੱਜਣੋ ਪਿਓਰ ਨੀਲੀ ਰਾਵੀ ਚ ਪੈ ਜਾਂਦੀ ਆ, ਅੱਖ ਗੁਲਾਬੀ ਆ ਇਹਦੀ, ਮੱਥੇ 'ਚ ਬੱਲ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਨਾ ਜਿਹੜੀ ਯਾਰ, ਚਾਰੇ ਪੈਰਾਂ ਤੇ ਨਿਸ਼ਾਨ ਨੇ, ਲੇਵੇ ਤੇ ਇਹਦੀ ਪੂੰਛ ਤੇ, ਇਹ ਪਿਓਰ ਨੀਲੀ ਚ ਆ ਗਈ। ਬਾਈ ਦੁੱਧ ਕਿੰਨਾ ਕੁ ਪਾਇਆ ਪਹਿਲਾਂ ਨੇ ਆਪਣੇ ਕੋਲ?
ਦੁੱਧ 12 ਲੀਟਰ ਪਾਇਆ ਜੀ ਪਹਿਲਾਂ ਇਹਦੇ।
ਠੀਕ ਹੈ ਜੀ, ਹਾਂ 12 ਲੀਟਰ ਪਾਇਆ, ਜਿਵੇਂ ਤੁਸੀਂ ਉਦੋਂ ਦੱਸਿਆ ਵੀ ਉਦੋਂ ਕਮਜ਼ੋਰ ਜੀ ਸੀ ਹਨਾ।
ਹਾਂਜੀ, ਕਮਜ਼ੋਰ ਸੀਗੀ ਜੀ, ਬਿਲਕੁਲ ਪਤਲੇ ਛਾਂਟਵੇਂ ਸਰੀਰ ਦੀ ਸੀ ਜੀ ਇਹ।
ਠੀਕ ਹੈ ਗੱਲ। ਐਸ ਵਾਰੀ ਤਾਂ ਜੇ ਗੱਲ ਕਰ ਲਾਂ ਸੱਜਣੋ, ਬਾਡੀ ਬੂਡੀ ਝੋਟੀ ਨੇ ਪੂਰੀ ਚੰਗੀ ਤਿਆਰ ਕਰੀ ਆ ਤੇ ਪੂਰੀ ਜਿਵੇਂ ਆਪਾਂ ਕਹਿ ਸਕਦੇ ਹਾਂ ਯਾਰ ਪੂਰੀ ਤਿਆਰ ਆ ਬਾਈ, ਹਰੇਕ ਪੱਖ ਤੋਂ ਪਰਕੱਪ ਆ। ਵੀ ਪਿਛਲੇ ਸੂਏ ਯਾਰ ਜਿਵੇਂ ਇਹਨੇ 12 ਦਿੱਤਾ, ਇਸ ਵਾਰੀ ਬਾਡੀ ਬੂਡੀ ਦੇ ਹਿਸਾਬ ਨਾਲ ਆ ਬਾਈ ਵਧਾ ਸਕਦੇ ਆ 2 ਕਿਲੋ ਦਿੱਤਾ ਹਨਾ।
ਬਾਈ ਤੇ 15 ਲੀਟਰ ਦਾ ਪੱਕਾ ਗਰੰਟੀ ਵਾਲਾ ਕਰੂ ਨਾ ਜੀ।
ਹਾਂ ਹਾਂ 15 ਕਿਲੋ ਦੁੱਧ ਇਹਦੇ ਵਾਸਤੇ ਕੋਈ ਜ਼ਿਆਦਾ ਵੀ ਨਹੀਂ, ਕਿਉਂਕਿ ਜਿਵੇਂ ਬਾਈ ਨੇ ਦੱਸਿਆ।
ਬਾਹਰ ਜੀ ਸਾਨੂੰ ਝੂਠ ਜਿਹਾ ਮਾਰਨਾ ਤਾਂ ਆਉਂਦਾ ਨਹੀਂ।
ਠੀਕ ਹੈ ਜੀ,
ਹਾਂਜੀ, 15 ਲੀਟਰ ਤਾਂ ਪੱਕਾ ਕਰੂ ਨਾ ਜੀ।
ਆ 15 ਲੀਟਰ ਬਾਈ ਕਹਿੰਦਾ ਇਹ ਕਰ ਦੂਗੀ, ਇਹੀ ਜੀ ਗੱਲ ਨਹੀਂ, ਕਿਉਂਕਿ ਜਦੋਂ ਲਿੱਸੀ ਵਾਹਵਾ ਸੀ ਜਦੋਂ ਬਾਈ ਹੋਰੀ ਲੈ ਕੇ ਆਏ ਨੇ।
ਹਾਂਜੀ,
ਹਾਂ ਉਰਲੇ ਬੰਨੇ ਆ ਜਾਓ ਬਾਈ, ਉਦੋਂ ਬਾਈ ਦੇ ਦੱਸਣ ਮੁਤਾਬਕ ਵੀ 12 ਕਿਲੋ ਬਾਈ ਹੋਰਾਂ ਨੇ ਜਿਵੇਂ ਆਪਾਂ ਕਹਿ ਲਈਏ ਯਾਰ ਲਿੱਸੇ ਜਾਨਵਰ ਚੋਂ ਵੀ ਚੋ ਲਿਆ, ਕਿਉਂਕਿ ਇਸ ਵਾਰ ਤਾਂ ਤਿਆਰੀ ਵੀ ਚੰਗੀ ਆ ਤੇ ਸੇਵਾ ਵੀ ਬਾਈ ਨੇ ਚੰਗੀ ਲਾਈ ਆ। ਤੇ ਦਿਨ ਬਾਈ ਕਿੰਨੇ ਕੁ ਕੱਢ ਦੂ ਇਹ ਆਈਡੀਆ?
ਦਿਨ ਬਾਈ 5 ਤੋਂ 7 ਦਿਨ ਲੈ ਸਕਦੀ ਹੈ।
ਹਾਂ, ਹਫਤਾ ਲੈ ਜੂ ਹਨਾ?
ਹਫਤਾ ਲੈ ਸਕਦੀ ਹੈ ਜੀ।
ਹਾਂ, ਬਾਕੀ ਆਪਣਾ ਵੀ ਸੱਜਣੋ ਤਕਰੀਬਨ ਰੋਜ਼ ਜਾਨਵਰਾਂ 'ਚ ਹੀ ਰਹਿਣਾ ਯਾਰ, ਤਜਰਬਾ, ਕਿਉਂਕਿ ਪੁੜਾ ਪੜਾ ਝੋਟੀ ਨੇ ਦੱਬਿਆ ਨਹੀਂ, ਹਫਤੇ ਦੇ ਏੜ ਗੇੜ ਇਹ ਕੱਢ ਜੂ। ਤੇ ਬਾਕੀ ਜਿਹੜਾ ਆਪਾਂ ਬਈ ਉਹ ਸੀਮਨ ਵਾਲਾ ਸਿੱਕਾ ਸੀ ਆਪਣੇ ਕੋਲ, ਹਾਂ, ਉਹ ਸਿੱਕਾ ਵੀ ਲਿਆ ਕੇ ਆਪਾਂ ਦਿਖਾ ਦਈਏ।
ਸੀਮਨ ਹੈਗਾ ਜੀ ਆਪਣਾ ਸੀਮਨ।
ਲੈ ਤਰਸ ਵਿਊ ਕਰਕੇ ਦਿਖਾ ਦੀ ਬਾਈ। ਇਹ ਆ ਇਹਦੇ ਨਾਲ ਸੀਮਨ ਸਿੱਕਾ ਸੱਜਣੋ, ਇਹਦੇ ਤੁਸੀਂ ਆ ਡਾਇਮੰਡ ਲਿਖਿਆ ਹੋਇਆ ਮੇਰਾ ਖਿਆਲ ਹੈ।
ਦਾਤੇਵਾਸ ਦੇ ਡਾਕਟਰ ਜੋਗਿੰਦਰ ਸਿੰਘ, ਉਹਨਾਂ ਦੇ ਚੇਲਾ ਨੇ ਤਾਰੀ ਜੀ, ਸਾਡੇ ਏਰੀਆ 'ਚ ਮਸ਼ਹੂਰ ਨੇ।
ਠੀਕ ਹੈ ਬਾਈ, ਆਉਂਦਾ ਤਰਸ ਆ ਡਾਇਮੰਡ ਦਾ ਸਿੱਕਾ। ਤੇ ਬਾਕੀ ਸੱਜਣੋ ਯਾਰ ਬਾਈ ਤਸੱਲੀ ਵੀ ਕਰਾ ਦੂਗਾ ਜਦੋਂ ਸੱਜਣ ਉਰੇ ਕੋਈ ਆਊਗਾ।
ਜਾਂ ਸਾਡੇ ਕੋਲ 1% ਵੀ ਕਿਸੇ ਚੀਜ਼ ਦੇ ਗੱਪ ਨਹੀਂ ਹੋਊਗਾ, ਜੋ ਹੋਊਗਾ ਸੱਚਾਈ ਹੋਊਗੀ।
ਹਾਂ, ਤੇ ਉਹੀ ਗੱਲ ਆ ਯਾਰ ਸੱਜਣੋ, ਬਾਈ ਘਰੇਲੂ ਬੰਦਾ, ਜਿਵੇਂ ਦੱਸਿਆ ਬਾਈ ਨੇ ਵੀ ਚੱਲ ਚੋਣ ਵਾਸਤੇ ਲੈਤੀ ਤੇ ਹੁਣ ਸਾਂਭ ਕਰਕੇ ਥੋੜਾ ਜਾਨਵਰ ਵੇਚਦਾ, ਤੇ ਉਦਾਂ ਝੋਟੀ ਚੰਗੀ ਆ। ਇੱਕ ਵਾਰੀ ਇੱਧਰ ਤੋਂ ਬੈਕ ਤੋਂ ਤਰਸ ਸਾਰੀ ਬਣਾਵਟ ਦਿਖਾ ਦੇ, ਥਣ ਥੱਪਾ ਦਿਖਾ ਦੇ, ਪਿੱਠ ਪੁੜੇ ਦੀ ਬਣਾਵਟ ਦਿਖਾ ਦੇ, ਤੇ ਉੱਤੋਂ ਯਾਰ ਬਾਡੀ ਬੂਡੀ ਤੇ ਲੇਵਾ ਲੂਵਾ ਹਲੇ ਝੋਟੀ ਨੇ ਕਰਨਾ ਤਿਆਰ, ਕਿਉਂਕਿ ਜਿੱਦਾਂ ਜਿੱਦਾਂ ਬਾਈ ਇਹਨੇ ਲੇਵਾ ਤਿਆਰ ਕਰਨਾ ਥਣਾਂ 'ਚ ਗੈਪ ਵੀ ਵਧਾਉਂਦੇ ਜਾਣਾ, ਤੇ ਲੇਵਾ ਬਾਈ ਇਹਨੇ ਪਛਾਣ ਨੂੰ ਵੀ ਰੈਡੀ ਕਰਦੇ ਹੋਣਾ। ਉਹ ਚੋਣ ਚਬਾਉਣ 'ਚ ਕਿਵੇਂ ਧਾਰ ਧੂਰ ਬਾਈ?
ਚੋਰ ਚ ਬਾਈ ਭਵਨ ਦੀ ਦਿਨ ਚ 10 ਵਾਰੀ ਬੈਠੋ,
ਅੱਛਾ, ਠੰਡੀ ਸੀਲ ਆ ਜਮਾ।
ਠੰਡੀ ਸੀਲ, ਫੁੱਲ ਠੰਡੀ ਸੀਲ।
ਇੱਕ ਗੱਲ ਹੋਰ ਆ, ਨੀਲੀ ਰਾਵੀ ਦੇ ਜੇ ਮੈਂ ਗੱਲ ਕਰ ਲਾਂ ਸੱਜਣੋ ਯਾਰ, ਨੀਲੀ ਰਾਵੀ ਦੇ ਜਾਨਵਰ ਜਿਹੜੇ ਪਿਓਰ ਚ ਆ ਗਏ ਉਹ ਯਾਰ ਪੂਰੇ ਠੰਡੇ ਸੀਲ ਹੁੰਦੇ ਨੇ। ਬਾਕੀ ਇਹ ਸਾਡੇ ਥੋੜਾ ਬਗਾਨੇ ਬੰਦਿਆਂ ਕਰਕੇ ਡਰਦੀ ਆ, ਕਿਉਂਕਿ
ਬਾਈ ਜੀ ਅਸੀਂ ਬਾਹਰ ਖੇਤਾਂ 'ਚ ਰਹਿੰਦੇ ਆ, ਹਾਂ ਉਹ ਆਉਂਦਾ ਕੋਈ ਹੈ ਨਹੀਂ,
ਉਰੇ ਆਉਂਦਾ ਵੀ ਨਹੀਂ ਹੋਣਾ ਕੋਈ। ਜਦੋਂ ਆਉਂਦਾ ਫਿਰ ਡਾਕਟਰ ਟੀਕਾ ਲਾਉਣੀ ਆਉਂਦਾ ਹਨਾ, ਆ ਡਾਕਟਰ ਟੀਕਾ ਲਾਉਣੀ ਆਉਂਦਾ ਜਦੋਂ ਵੀ ਆਉਂਦਾ।
ਟੀਕਾ ਲਾਉਣ ਨਹੀਂ ਆਉਂਦਾ।
ਤੇ ਝੋਟੀ ਉਦਾਂ ਡਰਦੀ ਆ। ਹੋਰ ਝੋਟੀ 'ਚ ਸੱਜਣੋ ਘਾਟ ਕੋਈ ਨਹੀਂ ਹੈਗੀ, ਬਿਲਕੁਲ ਕੁੰਡੇ ਸਿੰਗਾਂ 'ਚ, ਗੁਲਾਬੀ ਇਹਦੀ ਬਿੱਲੀ ਜਿਵੇਂ ਕਹਿੰਦੇ ਨੇ ਨਾ ਨੀਲੀ ਰਾਵੀ ਵਾਲੀ, ਉਹ ਇਹਦੀ ਅੱਖ ਆ ਬਾਈ। ਤੇ ਰੇਟ ਬਾਈ ਇਹਦਾ ਫਿਰ?
ਰੇਟ ਆਪਾਂ ਫੋਨ ਤੇ ਕਰ ਦਾਂਗੇ ਮੌਕੇ ਤੇ।
ਅੱਛਾ, ਫੋਨ ਤੇ ਹੀ ਕਰ ਦਾਂਗੇ, ਕੋਈ ਡਰਨ ਵਾਲੀ ਗੱਲ ਨਹੀਂ ਸੱਜਣੋ, ਫੋਨ ਬਾਈ ਨੂੰ ਮਿਲਾ ਲਓ।
ਹਾਂਜੀ,
ਰੇਟ ਕੋਈ ਬਾਈ ਐ ਮੰਨ ਲਓ ਬੜਾ ਵੱਡਾ ਪੱਥਰ ਨਹੀਂ ਧਰਦਾ ਬਾਈ। ਰੇਟ ਬਾਈ ਨਾਲ ਜਿਵੇਂ ਮੇਰੀ ਗੱਲਬਾਤ ਹੋਈ ਹੈ ਨਾ, ਹਾਂ ਬਾਈ ਕਹਿੰਦਾ ਰੇਟ ਓਨੀ ਕਰਾਂਗੇ ਜਿੰਨੇ ਆਪਣਾ ਜਾਨਵਰ ਰੁਪਈਏ ਓਟ ਦਾ।
ਨੰਬਰ ਦੇ ਦਿਓ ਵੀਡੀਓ 'ਚ।
ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ 94785 ਜੀ 47251।
ਹਾਂਜੀ, ਲੈ ਇੱਕ ਵਾਰੀ ਬਾਈ ਤੁਰਪੂਗੀ ਖੋਲ ਕੇ ਜੇ ਆਪਾਂ ਤੋਰ ਦਈਏ ਇਹਨੂੰ।
ਹਾਂਜੀ ਹਾਂਜੀ,
ਲੈ ਇੱਕ ਵਾਰੀ ਸੱਜਣੋ ਤੋਰਨ ਦੀ ਕੋਸ਼ਿਸ਼ ਬਾਈ ਜ਼ਰੂਰ ਕਰ ਲੈਣਾ, ਝੋਟੀ ਡਰਦੀ ਜ਼ਰੂਰ ਆ ਥੋੜਾ ਜਿਹਾ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਲਾ। ਤਰਸ ਥੋੜਾ ਪਛਾਣ ਹੋ ਕੇ ਦਿਖਾ ਦੀ, ਝੋਟੀ ਡਰਦੀ ਆ। ਤੇ ਜਦੋਂ ਐ ਨੂੰ ਜਾਊਗੀ ਉਦੋਂ ਵੀ ਦਿਖਾ ਦੀ, ਜਦੋਂ ਮੁੜੂਗੀ ਉਦੋਂ ਵੀ ਸਾਈਡ ਤੇ ਹੋ ਕੇ ਦਿਖਾ ਦੀ।
ਇੱਧਰ ਲੈ ਚਲੀਏ ਪਹਿਲਾਂ ਕਿ
ਹਾਂ, ਐ ਨੂੰ ਪਰਲੇ ਬੰਨੇ ਤੋਰ ਦੋ ਜੀ। ਹਾਂ, ਥੋੜਾ ਜਿਹਾ ਦੂਰ ਤੋਂ ਦਿਖਾ ਦੀ। ਤਾਂ ਝੋਟੀ ਸੱਜਣੋ ਚੰਗੀ ਆ ਬਾਈ, ਹੱਥ ਕਿਸੇ ਪੱਖ ਤੋਂ ਧਰਾਉਂਦੀ ਨਹੀਂ। ਹਫਤਾ 10 ਦਿਨ ਹਜੇ ਇਹ ਝੋਟੀ ਇੱਕ ਹਫਤਾ ਕੱਢ ਦੂਗੀ। ਬਸ ਕਮਾ ਲਓ ਜੀ ਇੱਥੋਂ। ਤਾਂ ਝੋਟੀ ਚੰਗੀ ਆ ਸੱਜਣੋ, ਜੇ ਗੱਲ ਕਰ ਲੈਣਾ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਵੀ ਕਵਰ ਕਰਦੀ ਆ ਸਾਰੀਆਂ। ਤੇ ਮੇਨ ਗੱਲ ਆ ਯਾਰ ਜਿਹੜੀ ਰੋਡੇ ਪਿੰਡ ਦੇ ਵਿੱਚ ਨੀਲੀ ਦਾ ਗੜ੍ਹ ਹੈ, ਜਿੱਥੋਂ ਇਹ ਝੋਟੀ ਬਾਈ ਪਿਛਲੇ ਸੂਏ ਲੈ ਕੇ ਆਇਆ ਸੀ। ਤੇ ਥਣ ਥਣੌਟ ਵੀ ਚੰਗਾ ਲੱਗਿਆ, ਤੇ ਲੇਵੇ ਲੂਵੇ ਦੀ ਵੀ ਗੱਲਬਾਤ ਕਰ ਲਾਂ ਬਾਈ, ਜੇ ਲੇਵਾ ਲੂਵਾ ਵੀ ਚੰਗਾ ਬਣਾਉਂਦੀ ਆਉਂਦੀ ਆ। ਲੈ ਨੇੜੇ ਲਾ ਕੇ ਦਿਖਾ ਦੇ ਤਰਸ, ਲੇਵਾ ਲੂਵਾ ਦਿਖਾ ਦੇ, ਇਧਰਲੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ ਲੂਵਾ ਬਾਈ।
ਹੋਰ ਤੋਰਾਂ ਬਾਈ ਕਿ ਬੰਨੇ ਬੰਦ?
ਨਾ ਨਾ, ਬਸ ਬਸ ਬਾਈ ਜੀ, ਬੰਦ ਹੋ, ਕੋਈ ਗੱਲ ਨਹੀਂ। ਨੰਬਰ ਫੇਰ ਬੋਲ ਦਿਓ ਜੀ ਇੱਕ ਵਾਰੀ ਆਪਣਾ।
94785 ਜੀ 47251।
ਹਾਂਜੀ, ਲੈ ਇੱਧਰ ਤੋਂ ਤਰਸ ਬੈਕ ਤੋਂ ਬਾਡੀ ਬੂਡੀ ਵੀ ਦਿਖਾ ਦੇ, ਤੇ ਸਿਸਟਮ ਇਹਦਾ ਸਾਰਾ ਦਿਖਾ ਦੇ, ਹਰੇਕ ਪੱਖ ਤੋਂ ਯਾਰ ਆਪਣੇ ਸੱਜਣਾ ਦੀ ਤਸੱਲੀ ਕਰਾ ਦੇ। ਤੇ ਮੇਨ ਗੱਲ ਆ ਯਾਰ ਜਿਹੜੀ ਦਿਖਾ ਦੇ, ਹਰੇਕ ਪੱਖ ਤੋਂ ਦਿਖਾ ਦੇ, ਇਧਰੋਂ ਥਣ ਥੁਣ ਦਿਖਾ ਦੇ, ਉੱਤੇ ਤੋਂ ਬਾਡੀ ਬੂਡੀ ਦਿਖਾ ਦੇ। ਜਿੱਦਾਂ ਬਾਈ ਆ ਇੱਕ ਪਾਸਾ ਮਾੜਾ ਮੋਟਾ ਬੈਠਿਆ ਹੋਇਆ ਇਹਦਾ।
ਹਾਂਜੀ ਹਾਂਜੀ, ਆਪਾਂ ਇਹ 'ਚ ਕੋਈ ਝੂਠ ਨਹੀਂ ਮਾਰਦੇ ਜੀ।
ਹਾਂ, ਉਹ ਚੀਜ਼ ਆਪਾਂ ਸੱਜਣੋਂ ਬਾਈ ਕਹਿੰਦੇ, ਜਿਵੇਂ ਪਹਿਲਾਂ ਮੇਰੀ ਗੱਲ ਵੀ ਹੋਈ ਆ, ਬਾਈ ਕਹਿੰਦਾ ਆਪਾਂ ਦੱਸ ਕੇ ਵੇਚਾਂਗੇ। ਉੱਤੋਂ ਛਾਂਪ ਇੱਕ ਬੰਨਿਓ ਤਰਸ ਦਿਖਾ ਦੀ ਬਾਈ ਲਾ ਕੇ ਕੈਮਰਾ ਹਨਾ, ਇੱਕ ਬੰਨਿਓ ਮਾੜੀ ਜੀ ਬੈਠੀ ਜ਼ਰੂਰ ਹੋਈ ਆ, ਮਾਮੂਲੀ ਜੀ, ਕਈ ਵਾਰੀ ਨਾ ਕਿਤੇ ਲਾਉਣ ਕਰਨ ਵੇਲੇ ਜਾਨਵਰ ਦੇ ਵੱਜ ਜਾਂਦੀ ਆ। ਉਹ ਚੀਜ਼ ਆਪਾਂ ਬਾਈ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੀ। ਉਦਾਂ ਝੋਟੀ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ, ਕਿਉਂਕਿ ਬੱਚੇ ਪਾਉਣ ਵਾਸਤੇ ਜਿਹੜੇ ਨਾ ਸ਼ੌਕੀਨ ਸੱਜਣ ਕਹਿੰਦੇ ਹੁੰਦੇ ਨੇ ਵੀ ਯਾਰ ਗੁਰੀ ਸਾਨੂੰ ਨੀਲੀ ਰਾਵੀ ਦੀ ਚਾਹੀਦੀ ਆ, ਬੱਚੇ ਚੰਗੇ ਪਾਊ ਤੇ ਹੈਗੀ ਵੀ ਬਾਈ ਟੌਪ ਦੇ ਬੁੱਲ ਤੋਂ ਗੱਭਣ ਆ, ਡਾਇਮੰਡ ਤੋਂ ਆ, ਹਰੀਕੇ ਤੋਂ। ਕਿਉਂਕਿ ਜਿਹੜੇ ਸੱਜਣ ਨੀਲੀ ਰਾਵੀ ਬਾਰੇ ਬਾਈ ਜਾਣਕਾਰੀ ਰੱਖਦੇ ਨੇ, ਡਾਇਮੰਡ ਦੀ ਮਦਰ ਦਾ ਰਿਕਾਰਡ ਮੇਰਾ ਖਿਆਲ ਹੈ 25 ਕਿਲੋ ਦੇ ਏੜ ਗੇੜ ਹੈ। ਡਾਇਮੰਡ ਦੀਆਂ ਬਾਈ ਝੋਟੀਆਂ ਨੇ ਦੁੱਧ ਵੀ ਚੰਗਾ ਚਵਾਇਆ ਪਹਿਲਾਂ। ਤੇ ਇੱਕ ਵਾਰੀ ਆਪਣਾ ਐਡਰੈਸ ਬਾਈ ਜੀ ਹੋਰ ਦੱਸ ਦਿਓ।
ਮੇਰਾ ਪਿੰਡ ਹੈਗਾ ਜੀ ਡਸਕੇ ਤੋਂ ਨਾਲ ਹੀ ਪੈ ਜਾਂਦਾ ਦਸ਼ਮੇਸ਼ ਨਗਰ ਹੈ।
ਠੀਕ ਹੈ ਜੀ।
ਤੇ ਇਹਦੀ ਪੰਚਾਇਤ ਲਹਿਦੀ ਅਸੀਂ ਡਸਕੇ ਤੋਂ 2.5 ਕਿਲੋਮੀਟਰ ਤੇ ਦੂਰੀ ਤੇ ਹੈ।
ਠੀਕ ਹੈ ਜੀ।
ਤੇ ਡਸਕੇ ਤੋਂ ਬਹਾਦਰਪੁਰ ਬਰੇਟਾ ਰੋਡ ਵੱਜਦਾ ਇਹ।
ਹਾਂ, ਨੇੜੇ ਆਪਾਂ ਗੱਲ ਕਰ ਲਈਏ ਬਹਾਦਰ। ਠੀਕ ਹੈ ਜੀ।
ਉਹ ਗੁਰੂ ਘਰ ਦੇ ਨਾਲ ਹੀ ਸਾਡੇ ਘਰ ਨੇ ਜੀ।
ਲੈ ਸੱਜਣੋ, ਬਾਕੀ ਨੰਬਰ ਬਾਈ ਦਾ ਮੈਂ ਵੀਡੀਓ ਦੇ ਵਿੱਚ ਹੀ ਚਲਾ ਦੂੰਗਾ, ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।